ਗਊ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨ ਚੱਲੇ ਨੇ ਗੁਰਦਿਆਲਪੁਰਾ ਬੀੜ ਦੇ ਲਈ, ਬਾਂਦਰਾਂ ਦੇ ਲਈ ਕੇਲੇ, ਛੋਲਿਆਂ ਅਤੇ ਮਿੱਠੀਆਂ ਰੋਟੀਆਂ ਦੀ ਸੇਵਾ ਲੈ ਕੇ। ਪ੍ਰੇਮ ਕੌਰ ਪ੍ਰਧਾਨ ਜੀ ਜੋ 14 ਸਾਲ ਤੋਂ ਇਹ ਸੇਵਾ ਨਿਭਾ ਰਹੇ ਨੇ, ਅੱਜ ਉਹ ਨਹੀਂ ਹਨ ਪਰ ਮੈਂਬਰ ਸਾਹਿਬਾਨ ਚੱਲੇ ਹਨ। ਦੇਖਦੇ ਹਾਂ ਕੀ ਕਰਦੇ ਹਨ।
ਲੋ ਜੀ, ਤਿਆਰੀ ਖਿੱਚ ਲਈ ਹੈ। ਯੋਧੇ ਨੇ ਜਿਹੜੇ ਆ ਗਏ ਨੇ ਆਪਣੇ, ਰੇਡਰ ਜੀ ਬੈਠੇ ਨੇ, ਬਾਊ ਕੇਵਲ ਜੀ ਤੇ ਆਪਣੇ ਗੱਗੀ ਜੀ, ਦਰਸ਼ਨ ਦਿਓ ਗੱਗੀ ਜੀ। ਜੈ ਸ਼੍ਰੀ ਰਾਮ ਜੀ। ਤਿਆਰੀ ਹੈ, ਹੁਣ ਚੱਲੇ ਆ ਜੀ ਆਪਾਂ। ਤੇ ਆਪਣੇ ਰਮਨ ਜੀ ਕਿੱਥੇ ਨੇ, ਦੱਸੋ ਜੀ?
ਉਹ ਖੜੇ ਨੇ ਜਵੈਲਰ ਅੱਗੇ।
ਕਿੱਥੇ ਜੀ?
ਆਸ਼ੂ ਜਵੈਲਰਸ ਅੱਗੇ ਖੜੇ
ਰਾਮ ਜੈ ਸ਼੍ਰੀ ਰਾਮ। ਲਓ ਜੀ, ਰਮਨ ਜੀ ਵੀ ਆ ਗਏ ਨੇ ਆਪਣੇ, ਤੇ ਆਪਣੇ ਪ੍ਰਹਾਸ ਵਰਮਾ ਵੀ ਅੱਜ ਆਏ ਨੇ ਸਾਡੇ ਨਾਲ। ਤੇ ਇਸ ਤਰ੍ਹਾਂ ਬੱਚਿਆਂ ਦਾ ਵੀ ਉਤਸ਼ਾਹ ਵੱਧਦਾ ਤੇ ਸਾਡਾ ਵੀ ਉਤਸ਼ਾਹ ਵੱਧਦਾ ਕਿ ਸਾਡੇ ਨਾਲ ਲੋਕ ਜੁੜ ਰਹੇ ਨੇ। ਬਾਊ ਕੇਵਲ ਜੀ ਵੀ ਤਿਆਰ ਨੇ ਤੇ ਆਪਣੇ ਸ- ਪ੍ਰਹਾਸ ਵਰਮਾ ਜੀ, ਮਿਸਟਰ ਪ੍ਰਹਾਸ ਵਰਮਾ ਜੀ, ਜਿਹੜੇ ਬਹੁਤ ਵਧੀਆ ਸਟੂਡੈਂਟ ਨੇ, ਬਹੁਤ ਵਧੀਆ ਡਰਾਇੰਗ ਆਰਟਿਸਟ ਨੇ, ਤੇ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਲੱਗ ਰਿਹਾ ਹੈ। ਅਹ ਹਾਂਜੀ ਪ੍ਰਹਾਸ ਜੀ, ਤੁਹਾਡੇ ਪਹਿਲਾਂ ਚੈਨਲ ਦੇ ਬਾਰੇ ਦੱਸੋ ਜੀ, ਕਿਹੜਾ ਚੈਨਲ ਹੈ ਤੁਹਾਡਾ?
ਮੇਰਾ ਜੀ ਵਰਮਾ ਆਰਟਸ ਵਨ।
ਹਾਂ, ਵਰਮਾ ਆਰਟਸ 1 ਨੂੰ ਧਿਆਨ ਚ ਰੱਖਿਓ ਜੀ, ਇਹਨੂੰ ਫੋਲੋ ਕਰੋ ਤੇ ਇਹਨਾਂ ਦੇ ਇਹਦੀ ਕਲਾ ਦੇਖੋ ਤੁਸੀਂ, ਕਿੰਨੀ ਕਿੰਨੀਆਂ ਵਧੀਆ ਫੋਟੋ ਬਣਾਉਂਦਾ ਹੈ। ਤੇ ਅੱਜ ਪ੍ਰਹਾਸ ਵਰਮਾ ਜੀ, ਤੁਸੀਂ ਕਿੱਥੇ ਜਾ ਰਹੇ ਹੋ ਜੀ?
ਅੱਜ ਬੀੜ 'ਚ।
ਥੋੜਾ ਉੱਚੀ ਬੋਲੋ ਜੀ।
ਬੀੜ 'ਚ ਜੀ।
ਬੀੜ ਚ ਜਾ ਰਹੇ ਹੋ ਜੀ ਤੇ ਕਿਵੇਂ ਲੱਗ ਰਿਹਾ ਜੀ ਜਾ ਕੇ ਅੱਜ?
ਹਾਂਜੀ। ਬਹੁਤ ਵਧੀਆ ਜੀ।
ਤੁਹਾਨੂੰ ਠੰਡ ਨਹੀਂ ਲੱਗ ਰਹੀ ਜੀ?
ਨਹੀਂ ਜੀ।
ਅਹ ਤੇ ਕਿੰਨੇ ਵਾਰੀ ਜਾਏ ਜੀ ਅਸੀਂ?
ਅਸੀਂ ਜੀ ਮੋਸਟਲੀ ਜਾਂਦੇ ਹੀ ਰਹਿੰਦੇ ਹਾਂ।
ਜਾਂਦੇ ਰਹਿੰਦੇ ਹੋ ਜੀ ਕੀ ਕੁਛ ਲੈ ਕੇ ਜਾਂਦੇ ਹੋ ਜੀ ਫਿਰ?
ਹਾਂਜੀ। ਅਸੀਂ ਜੀ ਕੇਲੇ, ਰੋਟੀਆਂ, ਮਿੱਠੀਆਂ ਰੋਟੀਆਂ, ਗੁਲਗੁਲੇ, ਬਹੁਤ ਕੁਛ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਲਓ ਜੀ, ਲਓ ਜੀ, ਲਓ ਮਹਾਰਾਜ, ਲਓ ਜੀ, ਲਓ ਹੋਰ ਲਓ ਲਓ ਜੀ। ਹਾਂ।
ਦਾ ਡਾਂਗ ਚੱਕੀ।
ਕਿੰਨਾ ਸੋਹਣਾ ਦ੍ਰਿਸ਼ ਹੈ, ਕਿੰਨਾ ਮਨਮੋਹਕ ਦ੍ਰਿਸ਼ ਹੈ ਜਿਹੜਾ ਤੁਹਾਨੂੰ ਦਿਖ ਰਿਹਾ ਹੈ।
ਯੂਵੀ।
ਯੂ ਵੀ ਹੋਰ ਲੈ ਯੂ ਵੀ ਹੋਰ ਵਾਲਾ ਯੂ ਵੀ ਹੋਰ ਵਾਲਾ ਯੂ ਵੀ ਹੋਰ ਵਾਲਾ ਕਰੇ ਆ ਜਾ ਵੀ ਅੱਗੇ ਪੁੱਤ, ਦੇਖ ਕੇ ਅੱਗੇ ਪਾਣੀ ਹੈ। ਉਹ ਆ ਗਿਆ ਇੱਕ ਇੱਕ ਉਹਨੂੰ ਪਾਵਾਂਗੇ ਪਾਉਣ, ਠੀਕ ਹੈ। ਹਾਂ, ਉਹ ਆ ਗਿਆ, ਉਹ ਫੜੂ ਤੁਹਾਡੇ ਤੋਂ, ਦੇਖਿਓ ਫੜੂਗਾ। ਆਓ ਦੋ ਨੂੰ ਫੜੂ ਨੂੰ ਆ ਪੁੱਤ ਨੂੰ ਰੱਖ ਕੇ ਵਿਜੂ ਵੀ ਗਿਆ। ਉਹ ਆ ਗਿਆ, ਦੇਖੋ ਦੋਨਾਂ ਨੂੰ ਫੜਾਈਏ। ਉਹ ਆ ਗਿਆ ਇੱਕ ਵੱਡਾ ਸਾਰਾ ਨਾ।
ਆਜਾ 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 ਆਜਾ।
ਫੜਾ ਫੜਾ ਦਿਓ ਦਿਓ ਦੋਨੇ ਦਿਓ ਦੋ, ਅੱਗੇ ਜਾ।
ਸਾਰਾ ਜੰਗਲ ਐਨੀਮਲ ਨਾਲ ਹੀ ਭਰਿਆ ਪਿਆ।
ਆਇਆ ਕਿੰਨਾ ਵਧੀਆ ਨਾ ਜੰਗਲ।
ਹਮ, ਬੜਾ
ਪੀਲਾ ਪੀਲਾ ਕਰਨਾ
ਨਹੀਂ ਨਾ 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 ਆ ਗਿਆ। ਚੱਲ ਤੂੰ ਵੀ ਫੜਾ ਦੇ।
ਉਹਨੂੰ ਦੇ ਉਹਨੂੰ ਦੇ ਰੇ ਇਹ ਵੀ ਉਹਨੂੰ ਦੇ ਉਹਨੂੰ ਦੇ ਆਓ ਇੱਧਰ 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 ਇੱਧਰ।
ਵੀਰੇ ਇਹਦਾ ਹੱਥ ਫੜ ਕੇ ਰੱਖ ਕੇ ਤਾਂ ਅੱਗੇ ਬਾਂਦਰ ਪਏ ਲੱਕੀ ਵੀਰੇ ਆ ਗੱਡੀ ਸਾਗਰ ਵੀਰੇ।
ਨਾ
ਜੀ ਕਿੱਥੋਂ ਆਏ ਤੁਸੀਂ?
ਜੈ ਸ਼੍ਰੀ ਰਾਮ ਜੀ। ਅਸੀਂ ਆਏ ਹਾਂ ਗਊ ਸੇਵਾ ਸੋਸਾਇਟੀ ਪਾਤੜਾਂ ਤੋਂ ਜੀ ਸਾਡੇ ਪ੍ਰਧਾਨ ਜੀ ਪ੍ਰੇਮ ਕੁਮਾਰ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਆਨੇ ਆ ਕਿਉਂਕਿ ਉਹ ਲਗਾਤਾਰ 14 ਸਾਲ ਤੋਂ ਇੱਥੇ ਸੇਵਾ ਕਰਨ ਆਉਂਦੇ ਨੇ।
ਹੂੰ ਹਾਂਜੀ। ਹੂੰ ਠੀਕ ਹੈ ਜੀ।
ਮੈਂ ਕਹਿ ਸਕਦਾ ਕਿ ਇੱਕ ਬੰਦਾ ਆਪਣੇ ਲਈ ਵੀ ਸਮਾਂ ਨਹੀਂ ਕੱਢ ਸਕਦਾ, ਪਰ ਉਹ ਇਸ ਤਰ੍ਹਾਂ ਦੇ ਇਨਸਾਨ ਨੇ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਵੀ ਨਾਲ ਜੋੜਿਆ ਹੈ।
ਹੂੰ।
ਜਿਵੇਂ ਲਾ ਲਓ ਅਸੀਂ ਹਾਂ, ਅਸੀਂ ਵੀ 2-3 ਸਾਲ ਤੋਂ ਉਹਨਾਂ ਨਾਲ ਜੁੜੇ ਹਾਂ ਤੇ ਖਰਚਾ ਵੀ ਬਹੁਤ ਆਉਂਦਾ ਹੈ, ਪਰ ਖਰਚੇ ਨਾਲੋਂ ਜ਼ਿਆਦਾ ਅੱਜ ਕੱਲ੍ਹ ਟਾਈਮ ਦੀ ਵੈਲਿਊ ਹੈ, ਸਮੇਂ ਦੀ ਵੈਲਿਊ ਹੈ ਤੇ ਸਮਾਂ ਕੀਮਤੀ ਬਹੁਤ ਹੋ ਗਿਆ। ਉਹ ਸਮਾਂ ਕੱਢ ਕੇ ਇੱਥੇ ਜ਼ਰੂਰ ਆਉਂਦੇ ਨੇ। ਅੱਜ ਉਹ ਬਾਹਰ ਨੇ, ਸਾਨੂੰ ਇੰਨਾ ਬੋਝ ਲੱਗ ਰਿਹਾ ਸੀ, ਇੰਨਾ ਔਖਾ ਲੱਗ ਰਿਹਾ ਸੀ ਕਿਵੇਂ ਕਰੀਏ, ਕਿਵੇਂ ਕਰੀਏ। ਇਹ ਉਹਨਾਂ ਦੀ ਹੀ ਮਦਦ ਹੈ, ਫਿਰ ਵੀ ਅਸੀਂ ਫੋਨ ਕਰਦੇ ਰਹਿੰਦੇ ਆ ਤੇ ਇਹ ਵਿਚਾਰੇ ਉਡੀਕਦੇ ਨੇ ਕਿ ਕਦੋਂ ਪ੍ਰੇਮ ਜੀ ਆਣਗੇ ਆਪਣੀ ਟੀਮ ਨੂੰ ਲੈ ਕੇ, ਤੇ ਅੱਜ ਅਸੀਂ ਆਏ ਆ ਤੇ ਤੁਸੀਂ ਦੇਖ ਰਹੇ ਹੋ। ਪਰ ਇੱਕ ਅਪੀਲ ਮੈਂ ਇਹ ਕਰਨਾ ਚਾਹੁੰਦਾ ਕਿ ਲੋਕ ਇੱਥੇ ਆਉਂਦੇ ਨੇ, ਅਸੀਂ ਵੀ ਆਏ ਆ, ਅਸੀਂ ਜਿਵੇਂ ਕੋਈ ਛੋਲਿਆਂ ਦੇ ਪੈਕਟ, ਭੁੱਜੇ ਛੋਲਿਆਂ ਦੇ ਪੈਕਟ ਲੈ ਕੇ ਆਉਂਦੇ ਆ, ਕੁਝ ਵੀ ਲੈ ਕੇ ਆਉਂਦੇ ਆ, ਅਸੀਂ ਉਹਨੂੰ ਜਿਹੜਾ ਪੋਲੀਥੀਨ ਹੈ ਪੈਕਟ ਨੇ ਉਸਦੀ ਗੱਡੀ ਦੇ ਵਿੱਚ ਰੱਖ ਲੈਂਦੇ ਆ। ਇੱਥੇ ਪੋਲਿਊਸ਼ਨ ਵੀ ਨਹੀਂ ਕਰਨਾ ਕਿਉਂਕਿ ਜੰਗਲ ਹੈ ਇਹ, ਪ੍ਰਕਿਰਤੀ, ਇਹਨੂੰ ਖਰਾਬ ਨਹੀਂ ਕਰਨਾ ਆਪਾਂ। ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਆਪਣੇ ਪਲਾਸਟਿਕ ਦੇ ਲਿਫਾਫੇ ਨੇ ਉਹਨਾਂ ਨੂੰ ਨਾਲ ਲੈ ਕੇ ਜਾਵੇ ਤੇ ਜੋ ਵੀ ਚੰਗੀ ਚੀਜ਼ ਹੈ ਖਾਣ ਵਾਲੀ, ਜਿਵੇਂ ਇਹ ਐਨੀਮਲ ਨੇ ਇਹਨਾਂ ਦੇ ਲਈ ਛੋਲੇ, ਭੁੱਜੇ ਛੋਲੇ, ਤਲਿਆ ਫਲਿਆ ਕੁਝ ਨਹੀਂ ਇਸ ਤਰ੍ਹਾਂ ਦਾ, ਬ੍ਰੈਡ ਵੀ ਖਾ ਲੈਂਦੇ ਨੇ ਤੇ ਚਨੇ ਵੀ ਖਾਂਦੇ ਨੇ, ਕੇਲੇ, ਮਿੱਠੀਆਂ ਰੋਟੀਆਂ ਅਸੀਂ ਇਹਨਾਂ ਲਈ ਲੈ ਕੇ ਆਨੇ ਆ।
ਇੱਕ ਬਹੁਤ ਵੱਡਾ
ਤੇ ਜਿਸ ਤਰ੍ਹਾਂ ਅੱਜ ਪ੍ਰੇਮ ਜੀ ਸਾਡੇ ਨਹੀਂ ਪਹੁੰਚੇ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਗਊ ਮਾਤਾ ਦੀ ਕਿਰਪਾ ਹੋਈ ਹੈ, ਬਜਰੰਗਬਲੀ ਦੀ ਕਿਰਪਾ ਹੋਈ ਹੈ, ਸਾਡੇ ਨਾਲ ਟੀਮ ਨਵੀਂ ਜੁੜੀ ਹੈ। ਇਹ ਛੋਟੇ ਛੋਟੇ ਬੱਚੇ ਨੇ ਜਿਹੜੇ ਇਹ ਡਰ ਰਹੇ ਸੀ ਪਹਿਲਾਂ ਇੱਥੇ ਆਉਣ ਤੋਂ, ਹੱਥ 'ਚ ਰੋਟੀ ਫੜਾਉਣ ਤੋਂ, ਜਾਂ ਹੁਣ ਇਹਨਾਂ ਦਾ ਹੌਸਲਾ ਇੰਨਾ ਖੁੱਲ ਗਿਆ, ਇਹ ਇਕੱਲੇ ਵੀ ਜਾ ਕੇ ਰੋਟੀ ਫੜਾਉਂਦੇ ਰਹੇ। ਇਸ ਤਰ੍ਹਾਂ ਬੱਚੇ ਵੀ ਨਾਲ ਜੁੜਨਗੇ ਚੰਗੇ ਕੰਮਾਂ ਦੇ ਨਾਲ, ਬੱਚਿਆਂ ਨੂੰ ਵੀ ਹੌਸਲਾ ਹੁੰਦਾ ਹੈ। ਤੇ ਮੈਂ ਅਪੀਲ ਕਰਦਾ ਕਿ ਸਾਰੇ ਹੀ ਜਿਹਨੇ ਵੀ ਲੋਕ ਇਹ ਸੇਵਾ ਪਾਉਣਾ ਚਾਹੁੰਦੇ ਨੇ ਤਾਂ ਸਾਡੀ ਸੁਸਾਇਟੀ ਦੇ ਨਾਲ ਜੁੜੋ ਤੇ ਇੱਥੇ ਜੋ ਸੇਵਾ ਵੱਧ ਤੋਂ ਵੱਧ ਬਣਦੀ ਹੈ ਉਹ ਅਸੀਂ ਲੈ ਕੇ ਆਈਏ। ਅੱਜ ਵੀ ਅਸੀਂ ਸਮਾਨ ਤਾਂ ਖੁੱਲ੍ਹਾ ਲੈ ਕੇ ਆਏ ਹਾਂ ਕਿਉਂਕਿ ਸਹਿਯੋਗ ਬਹੁਤ ਕੀਤਾ ਹੈ ਵੀਰਾਂ ਨੇ ਸਾਡਾ ਤੇ ਪਿਛਲੇ 2-3 ਹਫ਼ਤੇ ਤੋਂ ਕੁਝ ਜ਼ਿਆਦਾ ਵਧਿਆ ਹੈ। ਜਿਵੇਂ ਅੱਜ ਛੋਲੇ ਵੀ ਲੈ ਕੇ ਆਏ ਹਾਂ ਅਸੀਂ 25-30 ਕਿਲੋ, ਰੋਟੀਆਂ ਵੀ ਅਸੀਂ ਜ਼ਿਆਦਾ ਵਧਾਈਆਂ, 30 30 ਕਿਲੋ ਰੋਟੀਆਂ ਕਰਤੀਆਂ ਨੇ ਤੇ ਕੇਲੇ ਕੁਇੰਟਲ ਦੇ ਕਰੀਬ ਕੇਲੇ ਨੇ। ਤੇ ਮੈਂ ਅਪੀਲ ਕਰਦਾ ਕਿ ਜਿੰਨੇ ਵੀ ਲੋਕ ਨੇ ਇੱਥੇ ਆਉਣਾ ਚਾਹੁੰਦੇ ਨੇ ਤਾਂ ਜ਼ਰੂਰ ਆਉਣ, ਕਿਉਂਕਿ ਇੱਕ ਸਕੂਨ ਹੈ ਜਿਹੜਾ ਅਸੀਂ ਲੱਭਦੇ ਹਾਂ ਸਾਰੇ ਕਿਤੇ ਕਿਤੇ ਨਹੀਂ ਮਿਲਦਾ, ਇੱਥੇ ਆ ਕੇ ਤੁਹਾਨੂੰ ਸਕੂਨ ਹੈ ਜਿਹੜਾ ਮਿਲੂਗਾ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ।
ਰਾ- ਰਾਧੇ ਰਾਧੇ ਇੱਕ ਅਪੀਲ ਤਾਂ ਹੋਰ ਕਰ ਦਿਓ ਜੀ।
ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ
ਰਾਧੇ ਰਾਧੇ। ਜੋ ਆਪਾਂ ਉਰੇ ਛੋਲੇ ਪਾ ਕੇ ਉਰੇ ਸਾਈਡ ਤੇ ਕਾਗਜ਼ ਗੇਰਦੇ ਆ, ਉਹ ਕਾਗਜ਼ ਨਾ ਗੇਰੋ ਜੀ, ਕਿਉਂਕਿ ਉਸ ਗਊਆਂ ਖਾ ਲੈਂਦੀਆਂ ਨੇ ਭੁੱਖ ਦੇ ਕਰਕੇ, ਜਿਸ ਕਰਕੇ ਗਊਆਂ ਬਿਮਾਰ ਹੁੰਦੀਆਂ ਨੇ ਤੇ ਮਰ ਜਾਂਦੀਆਂ ਨੇਗੀਆਂ। ਆਪਾਂ ਪੁੰਨ ਦੇ ਨਾਲ ਨਾਲ ਇੱਕ ਪਾਪ ਕਰ ਜਾਂਦੇ ਆ, ਬਹੁਤ ਵੱਡਾ ਪਾਪ ਹੁੰਦਾ ਇਹ। ਹਰੇਕ ਵੀਰ ਭਾਈ ਨੂੰ ਇੱਕ ਸਹਿਯੋਗ ਹੋਰ ਕਹਿੰਦੇ ਆ, ਅਸੀਂ ਹਰ ਐਤਵਾਰ ਉਰੇ ਗਊਸ਼ਾਲਾ ਦੀ ਟੀਮ ਉਰੇ ਆਂਦੀ ਹੈ। ਕੋਈ ਹੋਰ ਵੀਰ ਭਾਈ ਐਤਵਾਰ ਛੱਡ ਕੇ ਕੋਈ ਹੋਰ ਦਿਨ ਵੀ ਉਰੇ ਆ ਸਕਦਾ ਹੈ, ਤਾਂ ਕਿ ਇਹਨਾਂ ਨੂੰ ਹੋਰ ਰੋਜ਼ ਰੋਟੀ ਦਾ ਸਾਧਨ ਬਣ ਸਕੇ। ਧੰਨਵਾਦ।
ਧੰਨਵਾਦ ਜੀ।
ਰਾਮ।